ਅਸੀਂ ਆ ਗਏ ਪੁਦੀਨਾ ਤੋੜਨ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੁਦੀਨਾ ਤੋੜਨ ਆਏ ਆ ਜੀ ਅਸੀਂ। ਦੇਖੋ ਕਿੰਨਾ ਬੜਾ ਬੜਾ ਪੁਦੀਨਾ ਲੱਗਿਆ ਵਾ।
ਦੀਦੀ ਕਾ।
ਠੀਕ ਹੈ,
ਪੁਦੀਨਾ ਬਹੁਤ ਕੰਮ ਦਾ।
ਦੇਖੋ ਕਿੰਨਾ ਵਧੀਆ
ਇਸ ਟਾਈਮ ਅਸੀਂ ਚੋਰਾਂ ਦਾ ਰੂਪ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਂ ਕਹਿੰਦਾ ਐਂ ਕਰੋ, ਪਹਿਲਾਂ ਇਹਨੂੰ ਤੋੜ ਕੇ ਗੱਡੀ 'ਚ ਸਿੱਟੋ, ਫੇਰ ਚੱਲਦੇ ਦੀ।
ਆ।
ਯਾਰ ਦੀਦੀ ਨੇ ਮਨਾ ਹੀ ਨਹੀਂ ਕਰਨਾ, ਦੀਦੀ ਨੇ ਮਨਾ ਹੀ ਨਹੀਂ ਕਰਨਾ ਹੈਗਾ
ਟੂਟੀ ਦਾ ਪਾਣੀ ਪੈਂਦਾ, ਕਿੰਨਾ ਸੋਹਣਾ ਹੋਇਆ। ਮੈਂ ਤਾਂ ਤੁਹਾਨੂੰ ਕਹਿਣ ਦੀ
ਪਾਣੀ ਚਾਹੀਦਾ ਪਾਣੀ।
ਵੀ ਨਹੀਂ।
ਪਾਣੀ ਚਾਹੀਦਾ ਇਹਨੂੰ। ਹਾਂ ਹਾਂ, ਦੇਖ, ਪਾਣੀ ਚਾਹੀਦਾ, ਅੱਗੇ ਅੱਗੇ ਆਪੇ ਫੈਲੀ ਜਾਂਦਾ ਇਹ।
ਕਿਆ ਹੁਣ ਲੈ ਜਾਉਂਗੇ ਜਾਂਦੇ
ਭਾਜੀ ਪਾਣੀ ਪਾਉਣਾ ਪਏ ਅਗਲੀ ਵਾਰ।
ਉਹ ਟੂਟੀ ਟੂਟੀ ਤਾਂ ਦੇਖ ਕਿੰਨੀ ਤੇਜ਼ ਆਉਂਦੀ, ਮੋਟਰ ਜਿੰਨਾ ਪਾਣੀ ਟੂਟੀ ਦਾ।
ਆਪਣਾ ਘੱਟ ਆ ਪੁਦੀਨਾ, ਆਪਣੇ ਵਾਧੂ ਆ।
ਉੱਧਰ ਵੀ ਲਾਇਆ ਹੋਣਾ ਦੀਦੀ ਨੇ ਕੁਛ।
ਠੰਡਾ ਪਿਆ ਪਾਣੀ। ਚਲੋ ਚਲੋ
ਨਹੀਂ, ਉਹ ਇੱਕ ਗੱਲ ਆ, ਦੇਖ ਲੈ ਟੂਟੀ ਕਿੰਨੀ ਤੇਜ਼ ਆ, ਲੈ ਬਹੁਤ ਪਾਣੀ ਆ।
ਚਲੋ, ਆ ਜਾਓ ਪਹਿਲਾਂ ਦੇਖੀਏ।
ਕਹਿੰਦਾ ਦੀਦੀ ਵਾਂਗ ਬਾਜੀ ਜਾਏ ਨਾ ਪਤੀਲਾ ਹੀ ਤੋੜ ਲਓ।
ਨਾ ਆਪਾਂ ਚੱਲ ਪੁੱਤ, ਇੱਕ ਬੜਾ ਜਿਹਾ ਲਫਾਫਾ ਲੈ ਲਵੇ ਦੀਦੀ ਦਾ।
ਪਹਿਲਾਂ ਪੁਦੀਨਾ ਗੱਡੀ ਦੇ ਸ਼ੀਸ਼ੇ ਵੀ ਖੁੱਲੇ ਹੀ ਛੱਡਤੇ। ਚਲੋ ਹੁਣ ਕੋਈ ਨਾ, ਖੁੱਲੇ ਹੀ ਛੱਡ ਹੋ ਗਏ ਸ਼ੀਸ਼ੇ ਹੋਰ।
ਖੁੱਲੇ ਛੱਡ ਤੇ ਸੀ।
ਚਲੋ ਕੋਈ ਨਾ।
ਚਲੋ ਪੁੱਤ, ਆ ਜਾ ਮੇਰਾ ਪੁੱਤ।
ਭਾਈ ਜੈਸਮੀਨ ਕਹਿੰਦੀ ਦੀਦੀ ਨੂੰ ਮਿਲ ਕੇ ਜਾਣਾ।
ਮੈਂ ਕਿਹਾ ਉਹ ਉਹ ਉਹਦਾ ਬਹੁਤ ਬੀਜੀ ਚੱਲ ਰਹੀ ਹੈ, ਹੁਣ ਕਿਆ ਕਰੀਏ ਅਸੀਂ, ਟਾਈਮ ਕੱਢ ਲਈਏ।
ਹਾਂ,
ਦੀਦੀ ਦਾ ਟਾਈਮ ਨਹੀਂ ਹੈਗਾ।
ਦੀਦੀ ਦਾ ਟਾਈਮ ਨਹੀਂ।
ਦੀਦੀ ਬੀਜੀ ਬਹੁਤ ਆ, ਦੂਰ ਵੀ ਬਹੁਤ ਆ ਇੱਕ, ਕਿਆ ਕਰੇ ਹੁਣ, ਬਹੁਤ ਤਾਂ ਔਖੇ।
ਦੀਦੀ ਬਿਜੀ ਬਹੁਤ ਹੈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਠੀਕ ਆ।
ਲਓ ਜੀ, ਪਹੁੰਚ ਗਏ ਦੀਦੀ ਰਾਂ ਦੇ ਘਰਾਂ।
ਭਾਈ ਕੋਈ ਹੈ
ਮੈਂ ਕਿਹਾ ਕੋਈ ਹੈਗਾ ਏ?
ਹੈਗਾ ਸੰਗਤਾਂ ਘਰੇ ਆ ਜਾਓ ਬਾਹਰ।
ਅਸੀਂ ਆ ਗਏ।
ਆ
ਉਹ
ਆ ਦੇਖ ਲਓ, ਮੈਂ ਸਿੱਧੀ ਜਾਂਦੀ ਆ।
ਆ ਜਾ ਮੇਰੀ ਭੈਣਾ, ਆ ਜਾ ਆ ਜਾ।
ਇਹ ਆ ਭਾਈ ਸਾਡੀ ਜੇਠੀ ਭੈਣ।
ਇਹ ਭਾਈ ਭੈਣ ਸਾਡੀ ਬਹੁਤ ਦੂਰ ਰਹਿੰਦੀ ਆ।
ਗੁੱਡ ਮਾਰਨਿੰਗ ਦੀਦੀ।
ਗੁੱਡ ਮਾਰਨਿੰਗ ਹੁਣ ਹੋਈ ਆ।
ਸਾਡਾ ਲੱਗ ਗਿਆ ਪੰਜਾਹ ਹਜ਼ਾਰ ਰੁਪਈਆ ਦੀਦੀ ਨੂੰ ਮਿਲਣ ਵਾਸਤੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂ
ਹਾਂ, ਮੈਂ ਕਿਹਾ ਤੂੰ ਤਾਂ ਮਿਲਣ ਆਈ ਨਹੀਂ, ਤੈਨੂੰ ਮਿਲਣ ਆ ਜਾਈਏ।
ਪਤਾ ਕਿੰਨਾ ਮਹਿੰਗਾ ਕਿਰਾਇਆ
ਹੈਂ?
ਬਸ ਟਾਈਮ ਹੈ। ਸਤਿ ਸ਼੍ਰੀ ਅਕਾਲ ਜੀ।
ਹੈ ਦੀਦੀ? ਪਤਾ ਬੱਸਾਂ ਦਾ ਕਿੰਨਾ ਮਹਿੰਗਾ ਕਿਰਾਇਆ ਹੋਇਆ ਪਿਆ?
ਹਾਂ
ਹਾਂ
ਤਾਂ ਹੀ ਤਾਂ ਤੇ ਆ ਨਹੀਂ ਹੁੰਦਾ, ਤਾਂ ਹੀ ਤਾਂ ਤੇ ਆ ਨਹੀਂ ਹੁੰਦਾ।
ਹਾਂ, ਇੱਥੇ ਤੱਕ ਤਾਂ ਲੱਗਦਾ ਵੀ ਨਹੀਂ, ਇੱਥੇ ਤੱਕ ਤਾਂ ਲੱਗਦਾ ਵੀ ਨਹੀਂ।
ਦੀਦੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ ਆ?
ਹਾਂ ਹਾਂ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ, ਕਿਆ ਹਾਲ ਚਾਲ? ਠੀਕ ਠਾਕ, ਸਾਰਾ ਕੁਝ ਆਪ ਹੀ ਕਹਿ ਦਵਾਂ।
ਸਤਿ ਸ੍ਰੀ ਅਕਾਲ ਜੀ ਮਾਸੀ ਜੀ।
ਸਤਿ ਸ੍ਰੀ ਅਕਾਲ।
ਆ ਜਾਓ।
ਹੈ ਕਿੱਥੇ ਲੱਗਦੀ ਆ?
ਹੋਰ ਠੀਕ ਆ ਮਾਸੀ?
ਹਾਂਜੀ ਹਾਂਜੀ, ਪੱਖਾ ਬੰਦ ਕਰ ਦੇ।
ਕੱਪੜਿਆਂ ਦੀ ਧੁੱਪ ਨਹੀਂ ਹੁੰਦਾ ਪਿਆ।
ਕੱਪੜੇ ਸਵੇਰੇ ਲਾਈਟ ਨਹੀਂ ਸੀ ਹੈਗੀ।
ਮਸ਼ੀਨ ਨਹੀਂ ਹੈਗੀ।
ਤਾਂ ਹੀ ਤਾਂ ਹੀ ਮੈਂ ਵੀ ਦੇਖਾਂ, ਮੈਂ ਕਿਹਾ ਅੱਜ ਤੱਕ ਕਦੇ ਮੈਂ ਆਏ ਦੀਦੀ ਮਸ਼ੀਨ ਲਾਈ ਵੀ ਦੇਖੀ ਨਹੀਂ ਐ।
ਹੋਰ ਹਾਂ, ਨਹੀਂ ਸਾਜੇ ਸਾਜੇ ਮੈਂ ਤਾਂ ਨਿਬੇੜ ਦਿੰਦੀ, ਅੱਜ ਤਾਂ ਲਾਈਟ ਨਹੀਂ ਦੀ ਹੈਗੀ, ਫਿਰ ਮੈਂ ਕਿਹਾ ਚੱਲ
ਸਾਜਰੇ ਸਾਜਰੇ ਹੀ ਨਵੇੜਿਆ ਵਾ ਹੁੰਦਾ ਕੰਮ।
ਤਾਂ ਹੀ ਤਾਂ ਫੋਨ ਨਹੀਂ ਚੱਕਦੀ, ਜਦ ਮਰਜ਼ੀ ਕਰ ਲਓ, ਬਸ ਰਾਤ ਨੂੰ ਹੀ ਚੱਕਣਾ।
ਹਾਂ
ਪਤਾ ਨਹੀਂ ਕਿਆ ਚੱਕਰ ਹੈ।
ਹੋਰ ਤੈਨੂੰ ਪਤਾ ਦਿਨ ਵਿੱਚ ਫਿਰ ਬਿਜ਼ੀ ਹੁੰਦੀ ਆ।
ਹਾਂ,
ਵੀਰਾ ਕਿੱਥੇ?
ਉਹ ਗਏ ਵੇ ਖੇਤਾਂ ਨੂੰ।
ਅੱਛਾ, ਰਵੀ ਵੀ।
ਜਿਹੜੇ ਖੇਤਾਂ।
ਹਾਂ, ਕੁਰਸੀ ਲਿਆ।
ਠੀਕ ਆ, ਠੀਕ।
ਓ ਵਾਹਿਗੁਰੂ, ਅਸੀਂ ਪਹੁੰਚਦੇ ਪਹੁੰਚਦੇ ਥੱਕ ਗਏ ਦੀਦੀ ਘਰੇ।
ਹਾਏ ਦੀਦੀ,
ਹਾਂ ਜਾ, ਇੰਨੀ ਦੂਰ ਆਏ।
ਹੁਣ ਅਸੀਂ ਟਾਈਮ ਨਾਲ ਦਸ ਕੁ ਮਿੰਟ ਬੈਠ ਕੇ ਤੁਰਨਾ, ਸਾਡੀ ਬੱਸ ਨਾ ਲੰਘ ਜਾਵੇ।
ਦੀਦੀ, ਉਹ ਪਰਦਾ ਖੋਲੀ ਮਾੜਾ ਜਿਹਾ। ਹਾਂ, ਅਸੀਂ ਤਾਂ ਬਸ ਨੱਠਦੇ ਭੱਜਦੇ ਹੀ ਆਏ ਦੀਦੀ ਭਾਈ ਤੇਰੇ ਕੋਲ।
ਹਾਂ ਹਾਂ
ਹਾਂ, ਅਸੀਂ ਹੁਣ ਫਿਰ ਤੈਨੂੰ ਪਤਾ ਸਫ਼ਰ ਦੂਰ ਦਾ ਏ, ਤਾਂ
ਹਾਂ, ਦੂਰ ਦਾ ਜ਼ਿਆਦਾ ਦੂਰ ਆਏ,
ਡੰਗਰ ਵੀ ਦੇਖਣੇ ਹੁੰਦੇ ਇਹਨਾਂ ਨੂੰ, ਕੱਖ ਵੀ ਪਾਉਣਾ ਹੁੰਦਾ।
ਜ਼ਿਆਦਾ ਦੂਰ ਆਏ।
ਫਟਾਫਟ ਪਾਣੀ ਪੀਓ ਤੇ ਤੁਰੋ।
ਹਾਂ, ਅੱਛਾ,
ਹੋਰ ਕਿਆ,
ਬੱਸ ਨਿਕਲ ਜਾਣੀ,
ਇੰਨੀ ਦੂਰ
ਬਸ ਨਿਕਲ ਜਾਣਾ
ਬਸ ਤੁਹਾਨੂੰ ਦੇਖਣ ਆਏ ਤਾਂ ਵੀ ਠੀਕ ਠਾਕ ਹੈ।
ਪੰਜ ਮਿੰਟ ਦਾ ਰਸਤਾ ਵੀ ਨਹੀਂ ਹੈਗਾ, ਬੱਸ ਨਿਕਲ ਗਈ ਤਾਂ ਵੀ ਕੁਛ
ਹਾਂ।
ਫਿਰ ਤੁਸੀਂ ਕਾਹਤੇ ਨਹੀਂ ਆਉਂਦੇ?
ਨਹੀਂ।
ਜਾਣਾ ਵੀ
ਹਾਂ।
ਇਹ ਤੁਹਾਡਾ ਗਾਣਾ ਵੀ ਨਹੀਂ ਪੂਰਾ ਹੋਣਾ, ਜਾਨੂੰ ਪਿੰਡ ਆ ਜਾਣਾ।
ਹਾਂ, ਜਦ ਪਿੰਡ ਆ ਜਾਣਾ ਹੋ ਗਿਆ ਜਦੇ।
ਇਹਨਾਂ ਦੇ ਵਿਆਹ ਨੂੰ ਇੱਕ ਨਹੀਂ ਹੋਇਆ, ਇਹਨੇ ਇੱਕ ਗਾਣਾ ਸ਼ੁਰੂ ਕਰਿਆ।
ਹਾਂ।
ਆਨੇ ਇੱਕ ਗਾਣਾ ਮੁੱਕਿਆ, ਆਨੇ ਮੁੱਕਿਆ, ਕਹਿੰਦੇ ਜਦੇ ਕਹਿੰਦਾ ਮੁੱਖਾ ਦਾ ਗਾਣਾ ਵੀ ਨਹੀਂ ਖਤਮ, ਜਦੇ ਕਹਿੰਦੇ ਉੱਧਰੋਂ ਕਹਿੰਦੇ ਇੰਨੀ ਛੇਤੀ ਪਹੁੰਚ ਗਏ ਵੀ ਇੰਨੀ ਛੇਤੀ ਪਹੁੰਚ ਗਏ, ਉੱਧਰੋਂ ਵੀ ਕਹਿਣ ਲੱਗ ਗਏ।
ਹਾਂ।
ਹੋਰ ਇਹ ਤੂੰ ਕਦੋਂ ਰੋਂਦੀ ਐ? ਇਹਨੂੰ ਕੀ ਹੋ ਗਿਆ?
ਮੇਰੇ ਪੁੱਤ ਨੇ ਖਾਇਆ।
ਮੈਨੂੰ ਲੱਗਦਾ ਇਹਨੇ ਸੌਣਾ ਸੁਣਾ ਨਾ।
ਨਹੀਂ, ਐ ਤਾਂ ਵੈਸੇ ਸੌਂ ਲਈ ਇਹ ਪਹਿਲਾਂ, ਪਰ
ਇਹ ਸੁੱਤੀ ਉੱਠ ਕੇ ਆਈ ਨਾ।
ਟੀਕਾ ਮੈਂ ਬੁਈ ਦਾ।
ਲੈ ਮੈਂ ਪਾਣੀ ਲੈ।
ਪਾਣੀ ਲਿਆ ਦੀ ਘੁੱਟ ਪੁੱਤ।
ਤੇ ਬੁਈ ਦਾ ਟੀਕਾ ਮੇਰਾ।
ਉਹ ਕਿੱਥੇ ਆ ਗਿਆ ਮੇਰਾ ਪੁੱਤ?
ਉਧਰ ਉਹ ਵੀ ਉੱਠ ਗਏ ਉਧਰ।
ਬੂਈ ਕੋਲ।
ਓਏ ਕਟੀਰੇ,
ਉਹ ਚੁੱਪੂ ਬੂਈ ਕੋ ਆ ਗਿਆ।
ਕਿੱਥੇ ਆ ਗਏ ਪੁੱਤ?
ਉਹ ਚੱਲਿਓ ਨੋਨੇ ਹੋ ਜੋ, ਨੋਨੇ ਹੋ ਜੋ।
ਲੈ ਲਾ ਲਵਾਂ।
ਕਿੱਥੇ ਬੂਈ?
ਇਹ ਵੀ ਹੁਣ ਉੱਠਿਆ ਜੱਦਾ।
ਮਨਕੀਰਤ
ਹਾਂ, ਉਹ ਵੀ ਉੱਠੀ ਹੈ ਨਾ, ਤਾਂ ਹੀ ਰਾਤ ਪੈਂਦੀ ਹੈ।
ਓਏ, ਉਹਨਾਂ ਨੇ
ਉਧਰ ਦੀ
ਇਹਦਾ ਹਜੇ ਵੀ ਘੂਕ ਸੁੱਤਾ, ਨੀਂਦ ਆਉਂਦੀ ਇਹਨੂੰ।
ਓਏ ਨਹੀਂ ਨੀਂਦ ਆਉਂਦੀ ਉਹਨਾਂ ਨੂੰ।
ਇਹ ਤਾਂ ਨੀਂਦ ਆਉਂਦੀ ਲੱਡੂ।
ਉਧਰ ਦੇਖ ਲੈ ਸਾਡੀ ਉਹ ਐਨਕ ਚੱਕ ਲਈ।
ਓਏ ਲਿਆ ਦੇ ਦੇ ਮੇਰੀਆਂ ਏ।
ਪੁੱਠੀਆਂ ਲਾਣੀਆਂ।
ਨਾ ਕਾਤੇ ਨਾ।
ਲਾ ਕੇ ਦਿਖਾ ਦੇ ਚਾਚੂ ਨੂੰ।
ਉਹ ਬਿੰਦੀ ਤਾਂ ਗੱਲ ਪਰ ਲੱਗੀ ਵੀ ਭਾਬੀ।
ਹਾਂ, ਉਹਦਾ ਲਾਈ ਵੀ ਹੈ।
ਉਹਨੇ ਲਾਤੀ।
ਉਹ ਇਹਦੇ ਲਾਈ ਵੀ ਹੋਣੀ ਆ,
ਇਹਦੇ ਲੱਗੀ ਵੀ ਸੀਗੀ।
ਹਾਂ,
ਇਹਦੀ ਗੱਲ ਤੇ ਲੱਗ ਗਈ।
ਮੇਰੇ ਤਰਕੇ ਨੇ ਆਪਣੇ ਲਾ ਲਈ ਸੀ।
ਹਾਂ, ਇਹਦੇ ਲਾਈ ਵੀ ਹੋਣੀ, ਇਹਦੇ ਕਰਕੇ ਉਧਰ ਲੱਗ ਗਈ ਗੱਲ ਪਰ।
ਇਹ ਮੇਰੀ ਚੰਨ, ਉਹ ਚੰਨ, ਉਹ ਚੰਨ, ਰੋਣਾ ਨਹੀਂ ਪੁੱਤ, ਰੋਣਾ ਨਹੀਂ,
ਲਵਾ ਲਾ ਦੀਦੀ, ਲਵਾ ਲਾ।
ਉਹ ਇਹਨੇ ਰੋਣਾ ਆ ਗਿਆ।
ਲਾਓ ਨੇ ਕਿੱਥੇ ਲਈ?
ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਉਹ ਕਿੱਥੇ ਆ ਗਿਆ ਤੂੰ?
ਲਾ ਲਾ।
ਕੱਦੂ ਜਾ ਉਹ ਕੱਦੂ ਲੈ ਇੱਧਰ ਨੂੰ ਲਾ ਕੇ ਦਿਖਾ।
ਉਹ ਚਾਚੂ ਨੂੰ ਲਾ ਕੇ ਦਿਖਾ ਦੇ।
ਲਾ ਬਿੰਦੀ ਦਾ ਅੱਖ ਪਰ ਲਾਈ ਵੀ ਪੁੱਤ ਹੈ। ਬਿੰਦੀ ਹੋਣੀ ਵਿਚਾਰੀ ਦੀ ਲੋਟ ਆਂਦੀ ਇਹਦੀ।
ਲੈ ਲਾ ਕੇ ਦਿਖਾਈ ਏਦਾਂ ਕਰ।
ਲਗਾਈ ਮੂੰਹ ਮੂੰਹ ਕਰੀ ਇੱਧਰ ਨੂੰ।
ਨਾ ਲਾਉਣ ਦੀ ਵੀ ਨਹੀਂ ਹੈ।
ਹੂੰ।
ਇਹ ਦੀਦੀ ਲਿਆ ਮੈਨੂੰ ਦੇ, ਲਿਆ ਮੈਂ ਲਾ ਲਵਾਂ।
ਓਏ
ਉਹ ਲੱਗੀ ਤੇਰੀ ਉਹ ਲਾਣ ਚਾਚੀ।
ਓਏ ਮੇਰੇ ਪੁੱਤ, ਓ ਮੇਰੇ,
ਲਾ
ਲੈ ਦੇਖ ਤਾਂ ਟੌਰ ਚਾਚੀ ਦੀ।
ਓਏ ਹਾਏ ਹਾਏ, ਗੁੱਸਾ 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 ਭਾਈ ਗੁੱਸਾ
ਉਹ ਤਾਰ ਵੀ ਹੈ।
ਲੈ ਨੂਰ ਦੇ ਲਾਵਾਂ, ਇੱਕ ਮਿੰਟ ਦੇਈ।
ਗੁੱਸਾ ਭਾਈ ਗੁੱਸਾ। ਹੂੰ,
ਮੰਮਾ ਮੁੰਮਾ ਤੇਰੀ ਲਾਉਣੀ, ਮੈਂ ਵੇਲੀ ਆ ਉਰੇ।
ਉਹ ਦੇਖ ਮੰਮਾ ਲਾ ਦੀ।
ਕਹਿੰਦੀ ਮੰਮਾ ਤਾਂ ਲਾ ਦੇ।
ਜਾਓ ਪਰਾਂ, ਤੁਸੀਂ ਤਾਂ ਮਾਨਾ ਨੀ ਜਾਣਾ ਤਾਂ ਹੁਣ ਜਾਓ।
ਆਪਣੀ ਐਨਕਾਂ ਦੇ ਕੇ ਜਾਉਂਗੇ ਭਾਈ।
ਓਏ ਨਾ ਪੁੱਤ।
ਅਗਲੀ ਕਹਿੰਦੀ ਤੂੰ ਐਨਕਾਂ ਲਿਆ ਬੰਦਿਆਂ ਵਾਂਗ।
ਹੂੰ ਹੂੰ ਓਏ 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 ਓਏ।
ਪਾਜੀ।
ਜੀਜਾ ਜੀ ਗਏ ਵੇ ਕਹਿੰਦੇ ਖੇਤਾਂ ਨੂੰ।
ਕੱਲ ਗਏ ਵੇ ਤੇ ਕਿਤੇ ਚਲੇ ਆਏ ਦੋ ਵਜੇ ਗੁਰਦੁਆਰਾ ਕਿੱਥੇ, ਕਾਫੀ ਤਾਂ ਉਧਰ ਚਲੇ ਗਏ।
ਹੂੰ। ਰਵੀ
ਇਹਦੇ ਨਿੱਪਲ ਕੱਢ।
ਰਵੀ ਵੀ ਨਾਲੇ ਗਿਆ ਬਾਜੀ।
ਰਵੀ ਵੀ ਗਿਆ।
ਰਵੀ ਵੀ ਨਾਲੇ ਗਿਆ ਬਾਈ।
ਤਰਨ ਦਾ ਆ ਜਾਂਦਾ ਦੀ ਫੋਨ।
ਆਮ ਪੀ ਲੋ।
ਨਿੱਪਲ ਦੇਖਿਆ
ਤਰਨ ਦਾ ਆ ਜਾਂਦਾ ਜੀ ਮੈਂ ਕਿਹਾ ਫੋਨ।
ਹਾਂ, ਫੋਨ ਆ ਜਾਂਦਾ, ਹੁਣ ਨਹੀਂ ਆਇਆ, ਕੱਲ ਰਾਤ ਛੁੱਟੀ ਸੀ ਨਾ।
ਆਇਆ ਤਾਂ ਉਹ ਖੜ ਜਾ ਪੁੱਤ।
ਤੁਸੀਂ ਲੈਣਾ?
ਅੱਛਾ ਅੱਛਾ ਜੀ।
ਨਾ, ਮੈਂ ਨਹੀਂ ਜਾਣਾ।
ਜੋ ਭਾਈ ਤਰਨ ਦਾ ਮੈਂ ਕਿਹਾ ਆ ਜਾਂਦਾ ਫੋਨ।
ਹਾਂ, ਫੋਨ ਤਾਂ ਆਈ ਜਾਂਦਾ ਤਾਂ।
ਤਰਨ ਤਾਂ ਉੱਥੇ ਫੋਨ ਹੀ ਨਹੀਂ ਕਰਦਾ।
ਕਈ ਵਾਰ ਛੁੱਟੀ ਹੁੰਦੀ ਫਿਰ ਵਾਲੀਆਂ ਕੋਲੇ ਹੁੰਦਾ ਏ, ਫਿਰ ਕਰਦਾ ਹੀ ਨਹੀਂ ਹੈਗਾ, ਕੰਮ ਵੀ ਘੱਟੇ ਕਰਦਾ ਏ, ਫਿਰ ਕਰਦਾ ਵੀ ਨਹੀਂ ਹੈਗਾ। ਸਾਰੇ ਪਰਸੋਂ ਦਾ ਆਇਆ ਵਾ, ਹੁਣ ਕੱਲ ਤੱਕ ਕੱਲ ਵੀ ਨਹੀਂ ਕਰਿਆ,
ਪ੍ਰੀਤੋ ਇਹਨੂੰ ਠੀਕ ਦਾ।
ਬਾਕੀ- ਗੱਲ ਆਏ ਆ, ਬਾਕੀ ਹੁਣ ਅਗਲੇ ਦਾ ਟਾਈਮ ਟੇਬਲ ਉਹਨੂੰ ਆਪਣਾ ਪਤਾ ਹਨਾ।
ਸ਼ਾਮ ਨੂੰ ਕਰੂੰਗਾ। ਉਹੀ ਤਾਂ ਹੈ।
ਕੰਮਕਾਰ ਜਿਹੜੇ ਬੰਦੇ ਨੇ ਕਰਨਾ ਉਹਨੂੰ ਆਪਣਾ ਪਤਾ ਹੁੰਦਾ ਵੀ ਮੈਂ ਕਿਹੜੇ ਟਾਈਮ ਭਾਈ ਫ੍ਰੀ ਹੋ ਕੇ। ਪਰ ਰੋਟੀ ਪਾਣੀ ਵੀ ਬਣਾਉਣਾ ਜੀ। ਟਿਫਨ ਲਵਾਇਆ ਵਾ ਦੀਦੀ ਕਿ ਰੋਟੀ ਆਪੇ ਬਣਾਉਂਦੇ?
ਆਪੇ ਬਣਾਉਂਦਾ।
ਆਪੇ ਬਣਾਉਂਦੇ ਹੁਣ ਤਾਂ।
ਬਾ ਫਿਰ ਤਾਂ ਹੀ ਨਹੀਂ ਟਾਈਮ ਲੱਗਦਾ।
ਆਪੇ ਬਣਾਉਂਦੀ।
ਹਾਂਜੀ ਹਾਂ।
ਬੜੀਆਂ ਖੀਰ ਪੂੜੀਆਂ ਕੁਛ ਨਾ ਕੁਛ ਬਣਾਇਆ ਹੀ ਹੁੰਦਾ ਜਦ ਫੋਨ ਕਰੋ।
ਨਹੀਂ ਚਲੋ ਆਏ ਆ ਵੀ ਫਿਰ ਪਹਿਲਾਂ ਪਹਿਲਾਂ ਕੰਮ ਤੇ ਜਾਣਾ, ਫਿਰ ਹਨਾ ਆ ਕੇ ਰੋਟੀ ਪਾਣੀ ਬਣਾਉਣਾ, ਇਹਦਾ ਉਹੀ ਬੰਦਾ ਪਤਾ ਜੀ ਹੁਣ ਉਹਨੂੰ ਇਹ ਕਿੱਕਣਾ ਟਾਈਮ ਕੱਢਣਾ ਅਗਲੇ ਨੇ।
ਇੱਕ ਵਿਚਾਰਾ ਤਾਂ ਸਬਜ਼ੀ ਬਣਾਉਂਦਾ ਹੈ, ਇਹ ਰੋਟੀਆਂ ਬਣਾਉਂਦਾ ਹੈ।
ਹਾਂਜੀ ਹਾਂ ਹਾਂ।
ਰਲ ਮਿਲ ਕੇ ਕਰੀ ਜਾਂਦੇ ਸਾਰੇ ਜਣੇ।
ਰਲ ਮਿਲ ਕੇ
ਤਿੰਨ ਚਾਰ ਤਿੰਨ ਜਣੇ ਰਲ ਮਿਲ ਕੇ ਕਰੀ ਜਾਂਦੇ ਚੱਲ।
ਤਿੰਨ ਜਣੇ।
ਵਾਰੀ ਵਾਰੀ ਕਰ ਲੈਂਦੇ।
ਨਾ ਨਾ ਠੀਕ ਆ।
ਆਪਣਾ ਪੁੱਤ ਵੀ ਇਸ ਤਰ੍ਹਾਂ ਹੀ ਕਰਦਾ, ਵਾਰੀ ਵਾਰੀ ਰੋਟੀ ਖਾਂਦੇ।
ਹਾਂਜੀ ਹਾਂ, ਵੀ ਚਲੋ ਰਲ ਮਿਲ ਕੇ ਚੱਲੀ ਜਾਵੇ, ਵਧੀਆ ਗੱਲ ਆ।
ਦੀਦੀ ਲੱਗੇ ਚਾਹ ਬਣਾ, ਦੀਦੀ ਨੂੰ ਕਹਿ ਦੇਣਾ ਤਾਂ ਚਾਹ ਪੀਣੀ ਆ।
ਪੀਣੀ ਨਹੀਂ ਹੋਰ।
ਚਾਹ ਤਾਂ ਵੈਸੇ ਹੁਣੇ ਪੀ ਕੇ ਆਏ ਤੇ ਜੀ।
ਉਹੀ ਤਾਂ ਗੱਲ ਆ, ਅਸੀਂ ਮਾਲਾ ਜਾ ਕੇ ਆਏ ਨੇ, ਉਹਨਾਂ ਨੇ ਹੁਣੇ ਪਲਾਈ ਤੀ।
ਚੱਲ ਹੁਣ ਘੁੱਟ ਘੁੱਟ ਪੀ।
ਮੈਂ ਤਾਂ ਪੀਤੀ ਨਹੀਂ ਹੈ।
ਦੀਦੀ, ਦੀਦੀ, ਚਾਹ ਥੋੜੀ ਉਹ ਬਣਾਈ, ਅਸੀਂ ਹੁਣੇ ਪੀ ਕੇ ਆਏ ਤੇ। ਹਾਂ, ਜਮਾ ਹੀ ਥੋੜੀ ਥੋੜੀ ਹੋਵੇ ਬਸ।
ਨਾ ਨਾ ਮਾਨਾ।
ਹਾਂ।
ਘਰੇ ਹੀ ਗਏ ਤੇ ਜੀ।
ਹਫਤਾ ਲਾਇਆ ਏ ਮਾਸੀ।
ਅੱਛਾ, ਉਹ ਹਫ਼ਤਾ ਲਾਏ ਜੀ ਲੱਗ ਗਿਆ।
ਜੀ ਲੱਗ ਗਿਆ ਤਾਂ।
ਹਾਂ, ਉਹ ਲੱਗ ਗਿਆ ਕਹਿੰਦੇ।
ਸਾਰੇ ਟੱਬਰ ਤਾਂ ਨਾਲ ਦੇ ਲੱਗ ਗਿਆ।
ਹਾਂ, ਲਾਉਣਾ ਹੀ ਹੈ ਭਾਈ।
ਲਾਉਣਾ ਹੀ ਪੈਂਦਾ ਜੀ ਤਾਂ।
ਮੈਂ ਚੱਲ ਮਿਲੇ ਆਉਂਗੀ, ਮੈਂ ਵੀ ਜਾਇਆ ਨਹੀਂ ਚੱਲ ਬਹਾਨੇ ਨਾਲ।
ਹੂੰ।
ਕਾਦੇ ਤੈਨੂੰ ਫੋਨ ਹੀ ਚੱਕਦੀ ਦੁਪਹਿਰੇ ਮੈਂ ਦੋ ਤਿੰਨ ਫੋਨ ਕਰੇ, ਬਿੱਲੇ ਨੂੰ ਕਰਿਆ।
ਫੋਨ ਦਾ ਪਤਾ ਨਹੀਂ ਲੱਗਦਾ, ਫੋਨ ਖਰਾਬ ਹੀ ਹੋ ਗਿਆ ਬਾਈ, ਪਤਾ ਨਹੀਂ ਬੈਲ ਬੁੱਲੇ ਦੀ ਸੁਣਦੀ ਸੁਣਦੀ ਨਹੀਂ, ਅੱਕਣੇ ਵੱਜੀ ਜਾਂਦਾ, ਪਤਾ ਨਹੀਂ ਲੱਗਦਾ।
ਮੈਂ ਉਹ ਸੁਣਦੀ ਉਹਦੀ।
ਉਹ ਹੁਣ ਕੈਨੇਡਾ ਮੁੰਡਾ ਗਿਆ ਵਾ ਹੈ, ਫੋਨ ਦੱਸ ਹਜੇ ਵੀ ਖਰਾਬ।
ਹਜੇ ਵੀ।
ਹੁਣ ਤਾਂ ਫੋਨ ਚਾਹੀਦਾ ਆਈਫੋਨ।
ਹਾਂ, ਹੁਣ ਲਾਉਂਗੇ ਠਹਿਰ ਕੇ, ਹਜੇ ਨਹੀਂ ਲੈਣਾ।
ਹਾਂ।
ਠਹਿਰ ਕੇ ਲੰਦੇ ਆ।
ਫੋਨ ਤਾਂ ਚਾਹੀਦਾ ਐਪਲ ਦਾ ਹੁਣ।
ਹਾਂ।
ਕਿ ਨਹੀਂ ਮਾਸੀ ਜੀ?
ਇਹ ਚੱਕਦੇ, ਕਹਿੰਦੇ ਜਦ ਐਪਲ ਦਾ ਫੋਨ ਆਊਗਾ ਫੇਰ ਚੱਕੂਗਾ ਤੁਹਾਡਾ।
ਹਾਂ, ਫੋਨ ਚਾਹੀਦਾ ਐਪਲ ਦਾ ਹੁਣ ਕੋਲ। ਲਓ ਜੀ, ਚਾਹ ਗਈ ਆ।
ਦੋ ਹੀ ਨਹੀਂ ਚੱਕਦੇ ਹੈਗੇ।
ਹਾਂ, ਫੋਨ ਫੋਨ ਭਾਈ ਵਧੀਆ ਲਓ ਹੁਣ।
ਹਾਂ, ਹੁਣ ਵਧੀਆ ਲਾਉਂਗੇ।
ਹਾਂ।
ਮੈਂ ਕਿਹਾ ਫੇਰ ਕਹਿਣਾ ਸਾਨੂੰ ਦੱਸਿਆ ਨਹੀਂ।
ਹਾਂ।
ਵੀ ਦੱਸ ਛਾਪਾ ਮਾਰਤਾ, ਸਾਨੂੰ ਦੱਸਿਆ ਨਹੀਂ ਹੈਗਾ, ਤਾਂ ਕਰਦੇ ਤੇ ਫੋਨ ਅਸੀਂ ਉਹ ਚੱਲ ਕਰ ਲਵਾਂਗੇ।
ਵੀ ਐਟ ਏ ਟਾਈਮ ਛਾਪਾ ਮਾਰਤਾ। ਵੀ ਚਲੋ ਭਾਈ ਦੇ ਦਈਏ ਵਾਰਨਿੰਗ ਵੀ ਅਸੀਂ ਆਉਣ ਲੱਗੇ। ਤੇ
ਫੇਰ ਨਹੀਂ ਤਾਂ ਹੀ ਤਾਂ ਕਰਨਾ।
ਇਹ ਛ- ਛਲਾਰੂ ਸਾਡਾ ਤੰਗ ਬਹੁਤ ਕਰਦਾ।
ਆ ਨਹੀਂ ਟਿਕਦਾ ਹੈ।
ਉਹ ਗੋਦੀ 'ਚ ਵੜ ਗਈ ਉਹਦੇ।
ਉਧਰ ਗੋਦੀ 'ਚ ਬੜੀ ਵੀ ਆ।
ਉਹ ਵੀ ਗੋਦੀ 'ਚ ਬੜੀ ਵੀ।
ਹੋਰ ਹੋਰ।
ਹੋਰ ਭਾਈ।
ਹਾਂ, ਹੁਣ ਤਾਂ ਦੀਦੀ ਆਈਫੋਨ ਵੈਸੇ ਆਉਣਾ ਚਾਹੀਦਾ।
ਹਾਂ।
ਹੈਂ?
ਆ ਜਾਣਾ।
ਹਾਂ।
ਆ ਜਾ।
ਲੈ ਆ ਤੇਰੇ।
ਆ ਜਾਣਾ, ਤਿਆਰੀ ਹੋਵਾ। ਹਾਂ, ਹੋਰ ਕਿਆ, ਆ ਜਾਣਾ।
ਹਾਂ, ਆ ਦੇਖ ਲਾ, ਆਪੇ ਆਪ ਨਹੀਂ ਦੱਸਦੀ, ਪੁੱਛੇ ਤੇ ਉਹ ਦੱਸਦੀ ਆ।
ਹੋਰ ਕਿਆ, ਪੁੱਛਣ ਦਾ ਹੋਰ ਲਵਾਂਗੇ ਚੱਲ।
ਹਾਂ, ਕਿਹੜਾ ਮੰਗਾਣਾ ਫਿਰ?
ਦੇਖਦੇ ਕਿਹੜਾ ਭੇਜੂਗਾ ਲਾਲੀ।
ਹਾਂ, ਨਾ ਨਾ, ਠੀਕ ਆ ਠੀਕ ਆ।
ਹੋਰ। ਹਾਂ।
ਆ ਲਾ ਲਾ ਪੱਖਾ
ਚਲੋ ਵਧੀਆ, ਕੋਈ ਨਹੀਂ, ਲਾਉਂਦੇ ਲਾਉਂਦੇ ਜੀ, ਲਾਉਂਦੇ, ਕੋਈ ਨਹੀਂ ਕੋਈ ਨਹੀਂ ਕੋਈ ਨੀ, ਘੱਟ ਕਰ ਦੇ ਦੀ ਪੱਖਾ।
ਲਾ ਦਵਾਂ।
ਸਰਦਾ ਨਹੀਂ ਬਗੈਰ।
ਘੱਟ ਕਰ ਦੇ ਥੋੜਾ ਜਿਹਾ, ਫਿਰ ਆਏ ਨਾ ਵੀਡੀਓ 'ਚ ਆਵਾਜ਼ ਸਾਰੀ ਇਹਦੀ ਆਈ ਜਾਂਦੀ ਹਵਾ ਦੀ। ਤੇ ਚਲੋ ਵਧੀਆ ਵੈਸੇ।
ਪੱਖੇ ਬਗੈਰ ਵੀ ਸਰਦਾ ਨਾ, ਇਹਦੇ ਬਗੈਰ ਸਰਦਾ ਨਹੀਂ ਭਾਈ, ਫੋਨਾਂ ਬਗੈਰ ਵੀ।
ਹਾਂ ਉਹਦਾ ਹੈ ਤਾਂ ਫੋਨ ਇਹ ਵੀ ਨਵਾਂ ਹੀ ਲਿਆ ਤਾਂ ਕਈ ਵਾਰ ਪਤਾ ਨਹੀਂ ਉਈਓ ਨਹੀਂ ਕਰਦਾ, ਪਤਾ ਨਹੀਂ ਰਵੀਓ ਘੱਟ ਕਰ ਦਿੰਦਾ ਇਹਦੀ ਬੈਲ ਬੁੱਲ ਜੀ, ਪਤਾ ਨਹੀਂ ਕਿਆ ਹੈ, ਫੋਨ ਦਾ ਨਵਾਂ ਏ।
ਹਾਂ। ਹੂੰ। ਅੱਛਾ, ਕਿਹੜਾ ਏ?
ਹਾਂ
ਰੈਡਮੀ ਦਾ ਮੈਨੂੰ ਲੱਗਦਾ ਹਨਾ?
ਹਾਂ ਹਾਂ, ਨਾ ਉਹ ਸੈਮਸੰਗ ਦਾ ਏ।
ਅਗਰ ਅਸੀਂ ਦੇਖ ਕੇ ਜਾਣੇ ਤੁਹਾਡਾ ਫੋਨ,
ਸੈਮਸੰਗ ਦਾ।
ਸੈਮਸੰਗ ਦਾ ਏ।
ਠੀਕ ਠੀਕ ਆ ਠੀਕ ਆ
ਕਿਆ ਗੱਲ ਆ, ਤੁਹਾਡੇ ਫੋਨ ਨੂੰ ਚੈੱਕ ਕਰਦੇ ਜਾਂਦੇ।
ਹਾਂ, ਕਈ ਵਾਰ ਜਰਾ ਉਈਓ ਬਾਹਰ ਹੁੰਦਾ ਕਿ ਮੇਰੇ ਕੋਲ ਬਾਹਰ ਬੂਹਰ ਹੁੰਦੀ ਤਾਂ ਵੀ ਨਹੀਂ ਸੁਣਦਾ, ਫਿਰ ਇੰਨੀ ਛੇਤੀ ਦੇਖ ਵੀ ਨਹੀਂ ਹੁੰਦਾ।
ਠੀਕ ਆ। ਹਾਂ।
ਫਿਰ ਅਸੀਂ ਸਵੇਰ ਦਾ ਨਾਲੇ ਰੋਪੜ ਨੂੰ ਚਲੇ ਗਏ ਤੇ ਫਿਰ ਆ ਕੇ ਦੇਖਿਆ, ਆ ਕੇ ਮੈਂ ਪੈ ਗਈ, ਆ ਕੇ ਵੀ ਨਹੀਂ ਦੇਖਿਆ ਸੱਚ, ਪੈ ਗਈ ਇੱਕ ਨੇ ਥੱਕ ਗਈ।
ਹੂੰ। ਹੂੰ।
ਫਿਰ ਮੈਂ ਚੱਲ ਠਹਿਰ ਕੇ ਦੇਖਦੇ।
ਇਹਨੇ ਢਾਈ ਤਿੰਨ ਵਜੇ ਕਰਦੇ ਤੇ ਫੋਨ, ਦੋ ਵਜੇ ਦੇ ਕਰੀਬ।
ਦੋ ਵਜੇ ਦਾ ਲੱਗਦਾ ਹੈ।
ਦੋ
ਦੋ
ਮੈਂ ਸੌਂ ਨਾ ਗਏ
ਵਜੇ,
ਵਜੇ ਤਾਂ ਫਿਰ ਅਸੀਂ ਰੋਪੜੇ ਤੇ।
ਬਸ ਫਿਰ ਤਾਂ।
ਦੋ ਵਜੇ ਦੇ ਬਾਅਦ।
ਹਾਂ, ਦੋ ਵਜੇ ਤਾਂ ਰੋਪੜੇ ਤੇ।
ਵਾਹ ਤਾਂ ਹੀ ਨਹੀਂ ਚੱਕਿਆ ਤੁਸੀਂ। ਹਾਂ, ਤਾਂ ਹੀ ਨਹੀਂ ਚੱਕਿਆ।
ਤਾਂ ਫੋਨ ਤਾਂ ਇੱਥੇ ਤਾਂ ਮੇਰੇ ਕੋਲ ਪਿਆ ਨਾ, ਮੈਨੂੰ ਸੁਣਿਆ ਹੀ ਨਹੀਂ, ਬੈਲੇ ਨਹੀਂ ਆਈ।
ਦੋ ਵਜੇ ਛੁੱਟੀ ਰਵੀ ਨੂੰ ਹੋਈ, ਫਿਰ ਰਵੀ ਨੂੰ ਨਾਲੇ ਲੈ ਕੇ ਆਏ ਸਕੂਲ ਤੇ।
ਅੱਛਾ, ਰਬੀ ਕਹਿ ਰਿਹਾ ਹੈ।
ਠੀਕ ਆ ਠੀਕ ਆ ਜੀ।
ਹਾਂ, ਰਵੀ ਨੂੰ ਫਿਰ ਅਸੀਂ ਨਾਲੇ ਲੈ ਕੇ ਆਏ।
ਅੱਛਾ ਅੱਛਾ।
ਰਵੀ ਨਾਲੇ ਲੈ ਆਏ ਤੇ ਛੁੱਟੀ ਹੋਈ ਤੇ ਫਿਰ ਮੈਂ ਕਿਹਾ ਚੱਲ ਰਵੀ ਨਾਲੇ ਲੈ ਚੱਲਦੇ ਹਾਂ।
ਕਾਟੋ ਮੇਰੀ ਕਾਟੋ ਮੇਰੀ ਕਾਟੋ ਮੇਰੀ ਕਾਟੋ ਮੇਰੀ ਕਾਟੋ।
ਨਾ ਨਾ, ਠੀਕ ਆ ਠੀਕ ਆ।
ਪੜਦਾ।
ਹਾਂਜੀ, ਪੜ੍ਹਦਾ ਪਲੱਸ ਟੂ ਚ। ਹਾਂਜੀ।
ਚਲੋ ਹੁਣ ਛਕ ਲਈਏ ਜੀ ਚਾਹ ਫਿਰ।
ਹਾਂ।
ਲਫਾਫਾ ਨਮਕੀਨ ਲੈ ਕੇ ਜਾਣੀ ਆ।
ਨਾ ਨਾ, ਉਹ ਪੁਦੀਨਾ ਤੋੜ ਕੇ ਖਾਣਾ, ਨਮਕੀਨ ਤੇ ਮੈਂ ਹੱਥ 'ਚ ਫੜ ਲਈ ਆ।
ਹਾਂ। ਅੱਛਾ ਅੱਛਾ, ਪੁਦੀਨਾ ਲੈ ਕੇ ਜਾਣਾ ਏ।
ਪਰ ਮੈਂ ਕਹਿੰਦੀ ਆ ਦਵਾਈ ਇੰਨਾ ਲੈਣਾ ਨਾ।
ਠੀਕ ਆ ਠੀਕ ਆ, ਇਹ ਵੀ ਕੰਮ ਜ਼ਰੂਰੀ ਆ ਭਾਈ।
ਅਰੇ
ਜਿੱਥੇ ਜੋ ਮਿਲਦਾ ਛਾਪਾ ਮਾਰ ਲਓ ਜਦੇ। ਮੈਂ ਮੈਂ ਜੈਸਮੀਨ ਨੂੰ ਕਿਹਾ, ਮੈਂ ਕਿਹਾ ਭਾਈ ਅਸੀਂ ਪੁਦੀਨਾ ਜਿੰਨਾ ਕੁ ਤੋੜ ਕੇ ਲੈ ਕੇ ਜਾਣਾ, ਉਨਾ ਕੁ ਅਸੀਂ ਪੁਦੀਨੇ ਨੂੰ ਪਾਣੀ ਪਹਿਲਾਂ ਹੀ ਲਾਇਆ ਏ।
ਹੋਰ ਕਿਤੇ ਜਾ ਵੀ ਨਹੀਂ ਹੁੰਦਾ, ਲੈ ਕੇ ਵੀ ਨਹੀਂ ਜਾਂਦੇ ਨਿਆਣੇ, ਨਿਆਣੇ ਲੈ ਕੇ ਵੀ ਨਹੀਂ ਜਾਂਦੇ, ਤੁਸੀਂ ਲੈ ਕੇ ਵੀ ਨਹੀਂ ਜਾਂਦੇ।
ਆਓ।
ਮੈਂ ਹੁਣ ਸੱਚੇ ਪਾਸੋਂ ਦਵਾਂ।
ਹਾਂ, ਤੇ ਭਾਈ ਲੈ ਕੇ ਆਈ ਮੰਮੀ ਨੂੰ ਕਿਦਾਂ ਨੇ।
ਹੋਰ ਕਿਆ,
ਮੈਂ ਹੀ ਲੈ ਕੇ ਜਾਊਂਗਾ ਮਾਸੀ ਜੀ ਨੂੰ, ਇਹਨਾਂ ਨੇ ਨਹੀਂ ਲੈ ਕੇ ਜਾਣਾ।
ਹੋਰ ਕੀ।
ਮਾਸੀ ਨਹੀਂ, ਮੈਂ ਹੀ ਆਉਂਦਾ ਮਾਸੀ ਜੀ ਕਿਸੇ ਦਿਨ ਤੁਹਾਨੂੰ ਲੈ।
ਜੇ ਕੋਈ ਲੈ ਕੇ ਜਾਊ ਭਾਈ ਤਾਂ ਹੀ ਜਾਊ।
ਮਾਸੀ ਜੀ, ਹੋ ਜਾ ਤਿਆਰ, ਫਿਰ ਨਾਲੇ ਲੈ ਚੱਲਦੇ।
ਹੋਰ ਕਿਆ, ਦੁਪਹਿਰ
ਤੁਸੀਂ ਮੈਂ ਕਹਿੰਦਾ ਐਂ ਕਰੋ, ਹੁਣੇ ਬੈਠੋ ਗੱਡੀ 'ਚ ਤੁਸੀਂ।
ਹਾਂ, ਹੁਣੇ ਲੈ ਜਾ, ਨਾਲੇ ਕੰਮ ਦਾ ਟਾਈਮ ਉਰੇ ਲੈ ਚੱਲ, ਪਈ ਲੱਗ
ਹੋਰ ਕਿਆ। ਹਾਂ
ਇਹ ਕਾਹਦੇ ਵਾਸਤੇ?
ਜਾਵੇ।
ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਰਹਿਣ ਦਿਓ ਤੁਸੀਂ। ਥੋੜਾ ਹੀ ਆ।
ਕੋਈ ਗੱਲ ਨਹੀਂ, ਫਿਰ ਕੀ ਆ। ਲਿਆਓ, ਇਹ ਆ ਸਾਰਾ ਲਫਾਫਾ।
ਹਾਂ,
ਚਲੋ।
ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਤਾਂ।
ਪਦੀਨਾ ਪਾਣੇ ਨੂੰ।
ਉਹ ਟੈਂਕੀ ਫਿਰ ਚੱਲਦੀ ਹੈ।
ਉਹ ਭਰ ਗਈ, ਉਹ ਚੱਲਦਾ ਨਾ ਪਾਣੀ ਬੰਦ ਨਹੀਂ ਕਰੀ ਵੀ ਥੱਲੇ ਬਾਹਰ।
ਟੈਂਕੀ ਭਰ ਗਈ।
ਆ ਜਾ।
ਹੁਣ ਹੁਣ ਆਕਰਮਣ।
ਹੁਣ ਹੁਣ ਤੋੜੋ, ਅ, ਹੁਣ ਆਕਰਮਣ ਕਰੋ ਪੁਦੀਨੇ ਪਰ। ਹੈਂ ਹਾਂ।
ਹੌਲੀ ਹੌਲੀ ਕਿੰਨਾ ਟਾਈਮ
ਕਾਕਾ ਲੈ ਸੀਸੀ, ਕਾਕਾ ਕਾਕਾ ਲੈ, ਕਾਕਾ ਲੈ ਲਾ, ਉਹ ਲੈ ਲਾ ਕਾਕੇ।
ਦੇ ਲਾ। ਬਸ ਨਹੀਂ। ਕਿਰੇ ਨਾ
ਬਹੁਤ ਸੋਹਣਾ ਬਣਿਆ ਤੁਸੀਂ ਇੱਥੇ।
ਹੈਂ ਹਾਂ, ਬਗੀਚੀ ਵਧੀਆ ਬਣੀ ਵੀ ਹੈ ਨਾ।
ਅੰਗੂਰ ਦੀਆਂ ਬੇਲਾਂ ਬਣਾਈਆਂ ਹੋਈਆਂ ਉੱਪਰ।
ਹੂੰ
ਠੰਡੀ ਠੰਡੀ ਹਵਾ ਚੱਲਦੀ ਹੋਵੇ, ਇੱਥੇ ਮੰਜਾ ਡਾ ਕੇ ਬਹਿ ਜਾਓ ਥੱਲੇ।
ਹਾਂ, ਹਜੇ ਉਰੇ ਦਾ ਗੇਟ ਬਣਵਾਉਣਾ ਗਿੰਦੂ ਨੂੰ ਦਿੱਤਾ ਵਾ ਦੀਦੀ ਰਾਣੇ, ਮੈਨੂੰ ਉਲਾਂਭੇ ਦੇਈ ਜਾਂਦੇ ਇਹ ਮੈਨੂੰ।
ਦੀਦੀ ਨੂੰ ਚੇਤਾ ਭੁੱਲ ਗਿਆ ਲਾਂਭਾ ਦੇਣ ਦਾ।
ਹਾਂ, ਮੈਨੂੰ ਉਲਾਂਭੇ ਦੇਈ ਜਾਂਦੇ
ਖੋਲਿਓ
ਖੋਲਿਓ।
ਆ। ਤਾਕੀ ਖੁੱਲੀ ਹੋ ਛੱਡੀ ਵੀ ਆ ਦੇ, ਪਤਾ ਨਹੀਂ ਅੱਧੇ ਕੰਮ ਕਰਦੇ ਆ ਅੱਧੇ ਨਹੀਂ।
ਖੁੱਲਦੀ ਫਿਰ ਵੀ ਨਹੀਂ। ਮੈਂ ਨਹੀਂ ਭਾਈ ਇੱਧਰ ਤੇ ਉਤਰੀ, ਮੈਨੂੰ ਨਾ ਕੁਝ ਵੀ ਕਹਿਣਾ।
ਲਓ ਭਾਈ ਪੁਦੀਨੇ ਪਰ ਹੱਲਾ ਬੋਲ ਦੋ ਹੁਣ। ਮੈਂ ਤਾਂ ਦੀਦੀ ਇਹਨਾਂ ਨੂੰ ਕਿਹਾ ਤਾਂ, ਮੈਂ ਕਿਹਾ ਐਂ ਕਰੋ ਚੁੱਪ, ਮੈਂ ਕਿਹਾ ਵੀ ਚੁੱਪ ਚਪੀਤੀ ਨਾ ਸਾਰੇ ਹੀ ਵੱਢ ਕੇ ਸਿੱਟ ਲਓ ਵਿੱਚ।
ਵੱਢ ਲਿਆ ਕਰੋ ਸਗੋਂ। ਵੱਢਿਆ ਸਗੋਂ ਜ਼ਿਆਦਾ ਹੋਊਗਾ। ਹਾਂ, ਸਾਰਾ ਹੀ ਵੱਢ ਹੋਰ ਕਿਆ।
ਹੈਂ, ਮੈਂ ਕਿਹਾ ਵੀ ਸਾਰਾ ਹੀ।
ਸੋਹਣੇ ਸੋਹਣੇ ਪੱਤੇ ਤੋੜਦੇ ਦੀਦੀ।
ਨਹੀਂ, ਜੜ ਵੀ ਲੈਣੀ।
ਨਾ।
ਹਾਂ।
ਜੜ ਤਾਂ ਹੈਗਾ ਏ।
ਨਹੀਂ ਨਹੀਂ, ਜੜ ਤਾਂ ਕਿਆ ਕਰਨੀ, ਐਂ ਤਾਂ ਲੱਗਿਆ ਵਾ ਵੈਸੇ ਸਾਡੇ ਵੀ।
ਤੇ ਜੜ ਤੇ ਮੀਂਹ ਤਾਂ ਇੱਥੇ ਲੱਗਿਆ ਵਾ, ਆਪਣੇ ਦਰਵਾਜ਼ੇ ਗੇਟ ਪੜਦੇ ਸਾਰਾ ਹੈ ਨਹੀਂ ਲਾਇਆ ਵਾ ਮੈਂ।
ਅੱਛਾ, ਹਾਂ, ਲੱਗਿਆ ਤਾਂ ਹੈ।
ਇਹ ਤਾਂ ਬਸ ਉਦਾਂ ਚੋਰੀ ਜੀ ਕਰਨੇ ਦੀ ਆਦਤ ਪਈ ਵੀ।
ਆ ਦੇਖੀ ਬੈਠੀ, ਆ ਦੇਖੀ ਬੈਠੀ।
ਹੋਰ ਕਹਿੰਦੇ ਚੰਦਰੀ ਆਦਤ ਵੀ ਚੀਜ਼ ਦੇਖ ਕੇ ਛੱਡਣ ਨੂੰ ਦਿਲ ਨਹੀਂ ਕਰਦਾ।
ਐਡੀ ਬਣਾ ਲੈ ਬੈਠੀ ਆ, ਦੇਖ ਲੈ।
ਹਾਂ ਨਹੀਂ, ਉਹ ਤਾਂ ਵੈਸੇ ਲੱਗਿਆ ਵਾ, ਇਹੋ ਜੀ ਗੱਲ ਨਹੀਂ।
ਕਿੰਨਾ ਸੋਹਣਾ। ਹਾਂ।
ਲੈ ਇਹਨੂੰ ਬੂਈ ਨਾਲ ਪਿਆਰ ਆਂਦਾ ਹੁਣ।
ਹਾਂ,
ਲੈ ਇਹ ਵੀ ਤੋੜਨ ਲੱਗੀ ਵੀ। ਲੈ ਲੈ ਲੱਡੂ, ਓ ਲੱਡੂ, ਲੈ ਇਹ ਲੈ ਇਹ ਲੈ
ਤੂੰ ਵੀ ਤੋੜੂੰਗੀ? ਤੋੜ ਲਾ।
ਪਾਥੀ ਨੇ ਪੱਥੀਆਂ।
ਕੱਦੂ ਯਾ ਮੰਮਾ।
ਹਾਂ, ਅੱਛਾ ਚਲ ਉਹੀ
ਉਹ ਹੈਗੀਆਂ।
ਲਓ ਜੀ ਪੁਦੀਨੇ ਪਰ ਬੋਲ ਤਾਂ ਹੱਲਾ ਦੇ।
ਹਾਂ, ਪੁਦੀਨਾ ਤਾਂ ਬਹੁਤ ਵਧੀਆ ਹੋਇਆ
ਆ ਵੀ ਕਿੰਨਾ
ਉਹ ਇੱਕ ਗੱਲ ਆ ਦੀਦੀ,
ਵਾ ਇਹ।
ਸੋਹਣਾ ਹੈ ਨਾ ਦੇਖਣੇ ਨੂੰ,
ਹਾਂ, ਵਧੀਆ ਲੱਗਦਾ।
ਹਾਂ ਨਹੀਂ ਇਹ ਖੁਸ਼ਬੂ ਦੇਖ ਗਿਆ ਵਧੀਆ ਹਨਾ,
ਬੰਦੇ ਦਾ ਤੇ ਆਪੇ ਦਿਲ ਕਰ ਆਉਂਦਾ ਤੋੜਨ ਨੂੰ।
ਹਾਂ, ਖੁਸ਼ਬੂ ਦੇਖ ਲਾ।
ਜਦੇ ਐਨ ਖੁਸ਼ ਖੁਸ਼ਬੂ ਉੱਠ ਗਈ।
ਹੋਰ ਕਿਆ।
ਦੀਦੀ ਤੂੰ ਲਫਾਫਾ ਵੀ ਪੰਜ ਕਿੱਲੋ ਵਾਲਾ ਲੈ ਕੇ ਆਈ ਆ।
ਚੱਲ ਕੋਈ ਨਾ।
ਇਹ ਹੋਈ ਆ।
ਇੱਧਰ ਵੀ ਹੱਸੀ ਜਾਂਦੀ ਆ।
ਉਹ ਵੀ ਉਹ ਵੀ ਖੁਸ਼ ਹੋ ਗਈ ਆ।
ਲਫਾ ਇਹ ਵੀ ਖੁਸ਼ ਹੋਇਆ ਵਾ ਲੱਡੂ ਸਾਡਾ।
ਤੂੰ ਵੀ ਤੋੜ ਲਾ।
ਬੂਈ ਬੂਈ ਨੇ ਆਪੇ ਪੰਗਾ ਪਾ ਲਿਆ, ਲਫਾਫਾ ਬੜਾ ਲਿਆ ਕੇ।
ਆਹੋ।
ਹਾਂ ਕਿੱਥੇ ਮੰਮਾ?
ਹਾਂ, ਆਹ ਕਿੰਨਾ ਸੋਹਣਾ ਪੁਦੀਨਾ। ਉਹਦੀ ਜੋਤੀ ਦੀ ਵੀ ਲੈ ਗਈ ਤੋੜ ਕੇ, ਕਹਿੰਦੀ ਵੀ ਮੈਨੂੰ ਵੀ, ਕਹਿੰਦੀ ਬਹੁਤ।
ਨਹੀਂ ਇਹ ਤਾਂ ਦੀਦੀ ਇਹ ਤਾਂ ਮੈਂ ਕਹਿੰਦਾ ਕੱਲ ਪਰਸੋਂ ਤੱਕ ਫੇਰ ਭਰ ਜਾਣਾ ਹਨਾ।
ਹਾਂ, ਭੱਜ ਜਾਣਾ, ਬਹੁਤ ਛੇਤੀ ਫੁੱਟਦਾ
ਹਾਂ
ਇਹ
ਇਹ ਬਹੁਤ ਛੇਤੀ
ਇਹ।
ਹੁਣ ਦੀਦੀ ਨੇ ਜਦ ਆਉਣਾ ਲੈ ਕੇ ਆਊਗੀ ਨਾ ਨਾਲ,
ਹੁੰਦਾ।
ਹਾਂ,
ਹਾਂ, ਨਹੀਂ ਇਹ ਫੁੱਟਦਾ ਬਹੁਤ ਜਲਦੀ ਆ।
ਪੱਕਾ ਕਰਕੇ ਜਾਣਾ ਦੀਦੀ ਨੂੰ।
ਫੁੱਟਦਾ ਇਹਨੂੰ ਛੇਤੀ।
ਹੂੰ ਪਰ ਆਏ ਆ ਬਾਈ ਪੁਦੀਨੇ ਦੀ ਚਟਣੀ। ਹਾਂ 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 ਪੁੱਤ, ਲੈ ਮੈਨੂੰ ਤੋੜ ਕੇ
ਹਾਂ, ਵਧੀਆ ਲੱਗਦਾ
ਵਧੀਆ
ਦਿੰਦੀ।
ਪੁਦੀਨਾ।
ਇਹ।
ਮੰਮੀ ਵੀ ਜੀ ਵੀ ਆ ਗਏ ਹਿੱਸਾ ਪਾਉਣ ਭਾਈ।
ਹਾਂ ਮਾਤਾ ਜੀ ਵੀ ਆ ਗਏ ਭਾਈ ਯੋਗਦਾਨ ਪਾਉਣ।
ਹੋਰ ਭਾਈ ਛੇਤੀ ਤੋੜੀਏ।
ਇੱਧਰ ਆਤੀ
ਇਹ ਹੱਸਣ ਲੱਗੀ ਵੀ ਆ ਵੀ ਪਤਾ ਨਹੀਂ ਕਿਆ ਚੱਕਰ ਆ, ਸਾਰੇ ਹੀ ਬੈਠ ਕੇ ਇਕੱਠੇ ਹੋ ਕੇ।
ਇਹ ਹੱਸਣ ਲੱਗੀ ਲੈ ਜੀਜੀ।
ਮੈਂ ਆਪ ਹੀ ਤੋੜੂੰਗੀ।
ਹਾਂ ਲੈ,
ਬਿਸਕੁਟ ਫੜ ਲਓ ਤੁਸੀਂ, ਉਹ ਵੀ ਤੋੜੇ।
ਜੀਜੀ।
ਉਹ ਕਹਿੰਦੀ ਤੂੰ ਮੈਨੂੰ ਹੱਥ ਮੇਰੇ ਵਿਹਲੇ ਕਰ, ਕਹਿੰਦੀ ਮੈਂ ਵੀ ਤੋੜ ਲਾ ਤੋੜ ਲਾ।
ਤੋੜ ਲਾ ਨੂਰ, ਤੋੜ ਲਾ।
ਲੈ ਲੈ
ਬਹੁਤ ਇਹ ਵੀ ਰੀਸ ਕਰਦੀ ਪੂਰੀ।
ਹਾਂ, ਤੋੜ ਉਹ, ਤੋੜ।
ਹੋਰ ਹੋਰ
ਆਹ ਤੋੜ ਲਾ, ਆਹ ਤੋੜ।
ਵੀ ਮੈਂ ਵੀ ਤੋੜਾਂ।
ਤੋੜ ਲਾ ਪੁੱਤ।
ਤੋੜੀ।
ਸੋਹਣੇ ਸੋਹਣੇ ਪੱਤੇ।
ਆਈ ਖਿੱਚ ਕੇ ਆਈ।
ਬਹੁਤ ਸੋਹਣਾ ਧਨੀਆ ਹੈ ਨਾ ਪੁਦੀਨਾ।
ਹਾਂ ਵਧੀਆ ਐਨ ਸੰਘਣਾ ਜਿਹਾ ਨਾ,
ਸਭ ਪਤਾ। ਹਾਂ।
ਚਟਣੀ ਬਹੁਤ ਖਾਂਦੇ ਆ ਪੁਦੀਨੇ ਦੀ।
ਚਟਣੀ ਦਾ ਬਹੁਤ ਸਵਾਦ ਲੱਗਦੀ।
ਹਾਂ, ਲੈਣਾ ਨੀ? ਕਹਿੰਦੀ ਨਾ।
ਮੈਨੂੰ ਤਾਂ ਰੋ ਸਬਜ਼ੀ ਚਾਹੇ ਜਿਹੜੀ ਮਰਜ਼ੀ ਹੋਵੇ ਜੇ,
ਇਹ ਨਾ ਚਟਣੀ ਇੰਨੀ ਕੁ ਨਹੀਂ ਖਾਣੀ ਸਾਡੇ,
ਇਹ ਤਾਂ ਮੇਰੀ ਚਟਨੀ ਨਾਲ ਵੀ ਖਾਧੀ ਜਾਂਦੀ ਹੈ।
ਹਾਂ, ਫੇਰ
ਇੰਨੀ ਨਹੀਂ ਰੱਖਣੀ ਆ। ਕੜਛੀ ਕੜਛੀ
ਮੈਂ ਤਾਂ ਫਿਰ
ਉਹ ਵਧੀਆ ਲੱਗਦਾ ਖਾਣੇ ਨੂੰ।
ਸਾਨ ਸਾਰੇ ਸਾਰੇ ਦਾ ਮੇਰਾ ਵੀ ਇਹੀ ਕੰਮ ਹੈ।
ਨਹੀਂ ਸਵਾਦ ਲੱਗਦੀ ਆ।
ਹਾਂ।
ਇਹ ਤਾਂ ਨਿਰੀ ਚਟਨੀ ਨਾਲ ਖਾ ਲਓ, ਉਹ ਸਵਾਦ ਲੱਗਦੀ ਹੈ।
ਹਾਂ।
ਹਾਂਜੀ ਹਾਂ ਹਾਂ, ਕੱਲ ਮੈਂ ਚਟਣੀ ਨਾਲੇ ਦੋ ਤਿੰਨ ਰੋਟੀਆਂ ਖਾ ਗਿਆ ਸ਼ਾਮ ਨੂੰ।
ਸਬਜ਼ੀ ਭਾਵੇਂ ਨਾ ਵੀ ਹੋਵੇ, ਨਾਲ ਮੱਖਣ ਹੋਵੇ, ਥੋੜਾ ਜਿਹਾ ਮੱਖਣੀ ਹੋਵੇ
ਹਾਂ।
ਹੂੰ
ਤੇ ਕਿੰਨੀ ਸਵਾਦ ਲੱਗਦੀ, ਜਾਂ ਮਲਾਈ ਹੋਵੇ।
ਬਿਲਕੁਲ ਬਿਲਕੁਲ।
ਚਲੋ ਬਸ ਕਰੋ, ਉਹਦੇ ਜੋਗੀ ਛੱਡ ਦੋ।
ਚਲ ਬਹੁਤ ਹੈ।
ਬਹੁਤ ਕਦੇ ਤਾਂ ਬਹੁਤ ਹੁੰਦਾ ਨਾ, ਇਹ ਤਾਂ ਬਹੁਤ ਹੋ ਜਾਣਾ।
ਹੁਣ ਤਾਂ ਨਜਾਇਜ਼ ਨਜਾਇਜ਼ ਲਾ। ਦੀਦੀ ਉੱਥੇ ਵੀ ਹੁੰਦੀ ਦੀ ਕਿਆਰੀ ਜੀ ਕੋਧਰ।
ਆ ਦੇ ਉਧਰ ਹੁਣ ਬਹੁਤ ਕਰਤਾ ਪੱਟ ਤਾਂ ਹੁਣ ਲਾਣਾ ਇੱਥੇ
ਕਿੰਨਾ ਸੋਹਣਾ ਫੁੱਲ।
ਅੱਛਾ ਅੱਛਾ।
ਭਿੰਡੀ ਭੁੰਡੀ ਲਾਉਂਗੇ ਇੱਥੇ।
ਹਾਂ,
ਉਹ ਕਾਹਦਾ ਪੇੜ ਹੈ?
ਉਹ ਚੀਕੂ ਆ, ਉਹ ਕਾਹਦੇ ਲੱਗ?
ਔਰ ਚੀਕੂ ਦਾ ਬੂਟਾ ਏ। ਅੱਛਾ ਅੱਛਾ।
ਚੀਕੂ ਦਾ ਬੂਟਾ ਹੈ।
ਹਾਂਜੀ, ਚੀਕੂ ਦਾ ਬੂਟਾ ਏ।
ਠੀਕ ਆ ਠੀਕ ਆ।
ਔਰ ਲਾਇਆ, ਸੋਹਣਾ ਹਰਾ ਹੋ ਗਿਆ ਬਾਈ ਹੁਣ ਐਨ ਸੁੱਕਿਆ।
ਸ਼ੈੱਡ ਹੋ ਗਿਆ ਖਾਲੀ ਤੂੜੀ ਦਾ?
ਹਾਏ ਤਾਂ ਹੈਗੀ ਆ।
ਅੱਛਾ, ਐ ਤੇ
ਕਾ ਹੋ ਗਿਆ ਪੁੱਤ? ਕਾਏ ਕਾਏ ਹਾਂ ਹਾਂ
ਲੈ। ਹਾਂ ਹਾਂ, ਬੁਲਾਉਣੇ ਦਾ ਸਾਰਾ ਪਤਾ ਇਹਨੂੰ। ਹਾਂ,
ਹੁਣ ਤਾਂ ਗੱਲਾਂ ਮਾਰਦਾ ਪੂਰੀਆਂ।
ਹਾਂ, ਬਹੁਤ ਗੱਲਾਂ ਮਾਰਦਾ ਏ, ਬਹੁਤ
ਗੱਲਾਂ ਮਾਰਦਾ ਹੁਣ ਬੁਲਾਏ ਤੇ
ਹਾਂ,
ਗੱਲਾਂ ਆਂਦੀਆਂ ਏ, ਬਹੁਤ ਗੱਲਾਂ ਆਂਦੀਆਂ ਏ। ਹਾਂ, ਕਿਆ ਕਹਿੰਦਾ ਏ ਤੂੰ?
ਪਛਾਣ ਹੋ ਗਈ ਹੁਣ।
ਕਿਆ ਕਹਿੰਦਾ ਏ?
ਲੈ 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 ਲੈ।
ਆ ਜਾ ਆ ਜਾ
ਹੁਣ ਤਾਂ ਆਉਂਦਾ ਪੂਰਾ ਭੱਜ ਭੱਜ ਕੇ।
ਹਾਂ, ਆਉਣੇ ਦਾ ਵੀ ਪਤਾ ਲੱਗ ਗਿਆ।
ਆਜੋ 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 ਆਜੋ।
ਉਹ ਕਿੰਨਾ ਸੋਹਣਾ ਲੱਗਣ ਡਿਆ।
ਹਾਂ,
ਬਣਾ ਲੈ ਵੀਡੀਓ।
ਚਲੋ ਭਾਈ,
ਹਾਂ ਹਾਂ,
ਲੈ ਵੀ ਲਫਾਫਾ ਭਰ ਲਿਆ ਸੀ ਪੁਦੀਨੇ ਦਾ।
ਪਾ ਲੱਗਦੀ ਆ, ਪਾ ਲੱਗਦੀ ਤੈਨੂੰ ਹੈ।
ਅਗਲੀ ਵਾਰ ਜੋਗਾ ਛੱਡਤਾ, ਅਗਲੀ ਵਾਰ
ਹੈਂ,
ਚਾਰ ਪੰਜ ਦਿਨ ਦਾ, ਪੰਜ ਚਾਰ ਪੰਜ
ਵੀ।
ਹਾਂ,
ਦਿਨ ਦੀ ਚਟਨੀ ਹੈਗੀ ਆ।
ਚਾਰ ਪੰਜ ਦਿਨ ਦੀ ਚਟਣੀ ਪੱਕੀ ਹੁਣ,
ਚਾਰ ਪੰਜ ਤਾਂ ਮੈਂ ਆਉਂਗੀ, ਫਿਰ ਲਿਆਉਂਗੀ ਹੋਰ।
ਹਾਂ, ਫੇਰ ਤੂੰ ਲੈ ਆਈ ਹੋਰ।
ਤੇ ਹੋਰ ਲਿਆਉਂਗੀ ਮੈਂ।
ਜਦ ਤੱਕ ਦੁਬਾਰਾ ਫੇਰ ਦੁਬਾਰਾ ਆ ਜਾਊਗਾ।
ਹਾਂ,
ਹੋਰ
ਹਾਂ, ਠੀਕ ਆ ਠੀਕ ਆ।
ਆ ਜਾ ਪੁੱਤ,
ਨੌ ਖਾਣ ਅੰਦਰ
ਚੱਲੀਏ ਹੁਣ।
ਮੈਂ ਕੁੜੀ ਫਿਰ ਵਾਪਸ ਆਉਂਦੀ ਆ।
ਨੌ ਤੇ
ਮੈਂ ਨਹੀਂ ਜਾਣਾ,
ਚਲੋ ਹੁਣ ਜਾਣਾ ਨਹੀਂ।
ਨਾ ਪੁੱਤ, ਜਾਣਾ ਆਪਾਂ ਹੁਣ ਘਰ ਨੂੰ।
ਜਾਣਾ ਨਹੀਂ ਹੈ। ਨੂਰ ਨੇ ਨਹੀਂ ਜਾਣਾ,
ਉਹ ਸੋਚਦੀ ਆ ਵੀ ਜੇ ਹਜੇ ਰਹਿਣੇ ਦਵਾਂ ਜਾਣੇ ਨੂੰ।
ਨੂਰ ਨੇ ਬੂਜੀ ਕੋਲ ਰਹਿਣਾ ਹੈ। ਨੀ
ਬੂਈ ਕਰਾਣਾ ਹੈ ਨਾ?
ਉਰੇ ਮੰਮੀ, ਉਰੇ ਸਵਾਲ ਤਾਂ ਥੱਲੇ ਨਹੀਂ ਦਬੀ ਵੀ ਉਹ ਆ, ਮੀਂਹ ਗੱਲ ਦਬੀ ਵੀ ਆ।
ਖਰਚਾ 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 ਖਰਚਾ। ਲੈ ਜਸਮੀਨ ਆ ਗਈ ਤੇਰੇ ਕੋਲ।
ਜੈਸਮੀਨ ਫੜ।
ਨਾ ਰਹਿਣਾ ਨਹੀਂ।
ਚੱਲ ਭਾਈ,
ਚਲੋ ਜੀ, ਬਾਏ ਕਰੋ।
ਬਾਏ ਕਰਦੇ ਸਾਰਿਆਂ ਨੂੰ ਕਿ ਅਸੀਂ ਚੱਲੇ।
ਬਾਏ ਕਰਦੇ।
ਬਾਏ। ਨਾਨੀ ਸਾਹਿਬ।
ਚਲੋ
ਚੂੜੀਆਂ ਤੇ ਉਹਦੀ ਮੱਥੇ ਤੇ ਬਿੰਦੀ ਦੇਖੋ ਕਿਆ ਕਹਿੰਦੀ ਹੈ।
ਚੰਗਾ
ਹਾਂ,
ਚੂ
ਬਿੰਦੇ, ਚੰਗਾ ਜੀ,
ਹੋਰ ਹੋਰ
ਦੀਦੀ ਉੱਪਰ
ਮਾਰੇ ਗੇੜਾ, ਬਿੰਦਾ ਹੀ ਲੈ
ਦੇਖੀ ਦੇਖੀ ਗਿਰਨਾ ਜਾਵੇ।
ਹਾਂ, ਨਹੀਂ ਨਹੀਂ, ਮੈਂ ਤਾਂ
ਜਾਊਗਾ ਤੁਹਾਨੂੰ, ਹੋਰ ਕੀ। ਚੰਗਾ ਭਾਜੀ।
ਹਾਂ,
ਚੰਗਾ ਨਹੀਂ,
ਚੰਗਾ ਮੈਂ।
ਹਾਂ
ਠੀਕ ਆ ਪੁੱਤ।
ਅਬੀ ਜੀ ਨੂੰ ਬੂਆ ਕੋਲ ਛੱਡ।
ਮੈਂ ਹੀ ਲੈ ਕੇ ਜਾਂਦਾ ਮਾਸੀ ਜੀ ਨੂੰ ਕਿਸੇ ਦਿਨ,
ਹਾਂ
ਉਹ ਟਾਈਮ ਨਹੀਂ ਲੱਗਦਾ ਬਿੱਲੇ ਦਾ, ਕਿਆ ਕਰੇ
ਜੀਜੇ ਨੇ ਤਾਂ ਗੇੜਾ ਮਰਾਉਣਾ ਨਹੀਂ।
ਚੰਗਾ ਪੁੱਤ,
ਹੁਣ ਇਕੱਲੇ ਦਾ।
ਹਾਂ, ਚੰਗਾ ਮਾਸੀ ਜੀ।
ਕੱਲਾ ਹੈਗਾ ਭਾਜੀ ਨਾਲੇ।
ਚਲੋ ਇੱਥੇ ਤਾਂ ਦੋ ਮਿੰਟ ਜਾਣ ਨੂੰ ਲੱਗਦੇ ਆ।
ਆਈ ਮੇਰੇ ਹੁੰਦੇ ਹੁੰਦੇ ਚੰਗਾ। ਹਾਂਜੀ ਹਾਂਜੀ, ਆਉਂਗੀ, ਦੇਖਦੀ ਕਿਸੇ ਦਿਨ ਆਉਂਦੀ ਆ।
ਲਿਆ
ਰਹੂੰਗਾ ਹਲੇ ਤਾਂ ਦੋ ਚਾਰ ਦਿਨ।
ਚਲੋ ਠੀਕ ਹੈ ਮਾਸੀ। ਹਾਂਜੀ ਹਾਂਜੀ,
ਹਾਂ,
ਆ ਜਾ ਬਿੱਲੀ। ਇਹ ਮੇਰੀ ਬਿੱਲੀ, ਇਹ ਮੇਰੀ ਬਿੱਲੀ,
ਕੋਈ ਨਾ, ਤੁਹਾਨੂੰ ਬਾਜੂ ਲੈ ਜੂੰਗੀ ਕਿਸੇ ਦਿਨ।
ਕੋਈ ਨਾ, ਮੈਂ ਦੇਖ ਲੂੰਗਾ ਐਤਵਾਰ ਨੂੰ ਰਵੀ ਨਾਲ ਆ ਜੂੰਗੀ।
ਇਹ ਮੇਰੀ ਬਿੱਲੀ।
ਹਾਂ, ਰਾਤ ਰਹਿ ਜਾ
ਹਾਂ ਜੀ, ਰਵੀ ਨਾਲ ਆ ਜਾਓ। ਨਹੀਂ ਨਹੀਂ, ਮੈਂ ਲੈ ਜਾਊਂਗਾ ਆ ਕੇ।
ਹਾਂ, ਦੇਖ ਲੂੰਗਾ ਐਤਵਾਰ ਹੋਊਗਾ, ਰਵੀ ਹੋਊਗਾ ਨਾ ਕਹਿੰਦਾ।
ਹਾਂਜੀ ਹਾਂ ਹਾਂ।
ਆਹੋ, ਅੱਜ ਵੀਰਵਾਰ ਹੈ।
ਤੁਸੀਂ ਤਾਂ ਰ- ਰਵੀ ਦੋਵੇਂ ਆ ਜਾਓ, ਰਾਤ ਰਹਿ ਜਾਓ, ਨਾਲੇ ਸ਼ਾਮ ਜੇ ਨੂੰ
ਹਾਂ,
ਹਾਂ, ਇੱਕ ਮੇਰੇ ਭਤੀਜੇ ਨੇ ਉੱਧਰ ਆਪਾਂ ਕਰਾਉਣਾ ਜਗਰਾਤਾ ਉਨੱਤੀ ਤਰੀਕ ਨੂੰ,
ਆ ਜਾਓ ਹਨਾ।
ਅੱਛਾ ਜੀ,
ਫਿਰ ਉੱਥੇ ਵੀ ਜਾਊਂਗੀ ਇੱਕ ਦਿਨ ਉੱਥੇ।
ਉਨੱਤੀ ਤਰੀਕ ਨੂੰ ਉੱਥੇ ਜਾਣਾ ਹੈ।
ਠੀਕ ਆ ਠੀਕ ਆ ਠੀਕ ਆ ਜੀ। ਪ੍ਰਿੰਟ ਵੜ ਗਈ।
ਕੰਧਾਂ ਵੜ ਗਈਆਂ ਮੜੀ ਅੰਦਰ ਉਧਰ ਖੋਲੋ।
ਹਟ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਖੋਲਦਾ ਸੀਸਾ, ਇੱਕ ਮਿੰਟ ਮੰਮੀ। ਗੱਡੀ 'ਚ ਸਾਡੇ ਪ੍ਰਿੰਟ ਉਹ ਨਿਕਲ ਗਈ, ਮੈਂ ਕਹਿੰਦਾ ਨਿਕਲ ਗਈ, ਨਿਕਲ ਗਈ ਆ, ਪਿਛਲੇ ਸ਼ੀਸ਼ੇ ਨੂੰ ਨਿਕਲ ਗਈ।
ਗਈ ਗਈ ਗਈ।
ਆਲੇ ਸਾਡੇ ਤੇ ਆਕਰਮਣ ਬਹੁਤ।
ਠੀਕ ਆ। ਹਾਂ ਨੀ ਹੂੰ ਥੱਕ ਗਈ ਹੈ।
ਓਏ ਮੇਰਾ ਪੁੱਤ ਓਏ।
ਅਮੂ ਪਰ ਦਾਣੇ ਜਿਹੇ ਹੋ ਗਏ ਖਾਤੇ।
ਚਲੋ ਭਾਈ, ਗੱਡੀ ਮੇ ਬੈਠੋ।
ਚਲੋ ਚੱਲੀਏ ਫੇਰ ਘਰਾਂ।